ਇਸ ਘਰ ਵਿੱਚ ਚੋਰਾਂ ਨੇ ਚੋਰੀ ਕਰਨ ਤੋਂ ਬਾਅਦ ਸ਼ਾਇਦ ਪੀਤੀ ਹੋਵੇਗੀ ਇੰਪੋਰਟਡ ਸ਼ਰਾਬ ਦੋਸਤੋ। ਔਰ ਇੱਥੇ ਇੱਕ ਘਰ ਵਿੱਚ ਚੋਰ ਕੱਲ੍ਹ ਆਉਂਦੇ ਆ, ਸੀਸੀਟੀਵੀ ਦੀ ਜਿਹੜੀ ਫੁਟੇਜ ਅਸੀਂ ਕੱਢ ਲਈ ਹੈ, ਤੁਸੀਂ ਨਾਲ ਦੀ ਨਾਲ ਸਕਰੀਨ ਤੇ ਜਿਹੜੀ ਉਹ ਤਸਵੀਰ ਦੇਖ ਪਾ ਰਹੇ ਹੋ। ਚੋਰਾਂ ਦੇ ਚਿਹਰੇ ਜਿਹੜੇ ਆ ਸਾਫ਼ ਤੌਰ ਤੇ ਨਜ਼ਰ ਆ ਰਹੇ ਆ। ਇਹ ਦਮਨ ਜੀ ਨੇ, ਵੈਸੇ ਚੰਡੀਗੜ੍ਹ ਦੇ ਵਸਨੀਕ ਨੇ, ਇੱਥੇ ਕਿਰਾਏ ਤੇ ਰਹਿੰਦੇ ਨੇ।
ਕਮਰੇ ਦੇ ਵਿੱਚ ਕੈਸ਼ ਪਿਆ ਹੋਇਆ ਸੀਗਾ ਜੀ, ਉਹ ਕੈਸ਼ ਉਹ ਚੱਕ ਕੇ ਲੈ ਗਏ ਤੇ ਕੁਝ ਮੇਰੇ ਕੋਲ ਜਿਹੜੀ ਮੈਂ ਇੰਪੋਰਟਡ ਐਲਕੋਹਲ ਇਕੱਠੀ ਕੀਤੀ ਹੋਈ ਸੀਗੀ ਡਿਊਟੀ ਫ੍ਰੀ ਤੋਂ, ਜਿਹੜੀਆਂ ਮੈਂ ਲੈ ਕੇ ਆਇਆ ਹੋਇਆ ਸੀਗਾ ਜਦ ਮੇਰੇ ਬਾਹਰ ਦੇ ਟੂਰ ਹੁੰਦੇ ਆ, ਤੇ ਉਹ ਵੀ ਚੱਕ ਕੇ ਲੈ ਗਏ।
ਛੱਡ ਕੇ ਖੁੱਲੀਆਂ ਹੈ ਜੀ?
ਹਾਂਜੀ, ਉਹ ਖੁੱਲੀਆਂ, ਇਸ ਕਰਕੇ ਮੈਨੂੰ ਲੱਗਦਾ ਉਹਨਾਂ ਨੂੰ ਵੇਚ ਨਹੀਂ ਸਕਦੇ, ਇਸ ਕਰਕੇ ਖੁੱਲੀਆਂ ਬੋਤਲਾਂ ਇੱਥੇ ਛੱਡ ਗਏ।
ਵਿੱਚੋਂ ਪੀ ਕੇ ਤਾਂ ਨਹੀਂ ਗਏ?
ਨਹੀਂ, ਪੀ ਕੇ ਤਾਂ ਨਹੀਂ ਲੱਗਦਾ ਜੀ ਗਏ ਮੈਨੂੰ। ਮੈਨੂੰ ਇਹੀ ਲੱਗਦਾ ਕਿ ਜ਼ਿਆਦਾ ਤਾਂ ਬੰਦੇ ਜਿਹੜੇ ਸਮੈਕੀਏ ਸਮੂਕੀਏ ਹੀ ਸੀਗੇ, ਨਸ਼ੇ ਦਾ ਉਹਨਾਂ ਨੂੰ ਜਿਹੜਾ ਪ੍ਰਬੰਧ ਚਾਹੀਦਾ ਸੀ ਉਹ ਪੈਸਿਆਂ ਤੋਂ ਚਾਹੀਦਾ।
ਜਿੰਨੀ ਸ਼ਰਾਬ ਖੁੱਲੀ ਹੈ ਉਹ ਸ਼ਰਾਬ ਛੱਡ ਗਏ ਆ ਚੋਰ, ਔਰ ਜਿਹੜੀ ਕਹਿੰਦੇ ਕਿ ਸੀਲ ਬੰਦ ਸੀਗੀ ਉਹ ਨਾਲ ਲੈ ਗਏ ਆ।
ਇਨਫੋਰਮੇਸ਼ਨ ਦੇਗਾ, ਬੜੀ ਮਿਹਰਬਾਨੀ ਹੋਊਗੀ, ਤੇ ਜੇ ਮੈਂ ਆਪਣੇ ਵੱਲੋਂ ਕੁਝ ਉਹਨਾਂ ਨੂੰ ਇਨਾਮ ਵੀ ਦੇ ਪਾਇਆ ਤਾਂ ਮੈਂ ਜ਼ਰੂਰ ਸਨਮਾਨ ਜ਼ਰੂਰ ਕਰਾਂਗਾ ਸਰ।
ਜੀ, ਜੇ ਹੁਣ ਚੋਰਾਂ ਦੇ ਜਾ ਕੇ ਭਾਜੀ ਸ਼ਰਾਬ ਵਾਪਸ ਲੈ ਲਓ?
ਤੇ ਜੇ ਉਹ ਮੈਨੂੰ ਜੇ ਸ਼ਰਾਬ ਵਾਪਸ ਲੈ ਲਓ ਤਾਂ ਮੈਂ ਲੈ ਲਾਂਗਾ ਭਾਜੀ, ਵਧੀਆ ਸੀ, ਮੈਂ 10 ਸਾਲ ਲਾਏ ਸੀ ਇਕੱਠੇ ਕਰਨ ਨੂੰ। ਬਟ ਇਨ ਐਨੀ ਕੇਸ ਗੱਲ ਇਹ ਹੈ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਨਾ ਮੇਰੇ ਨਾਲ ਨਾ ਕਿਸੇ ਹੋਰ ਨਾਲ, ਕਿਸੇ ਨਾਲ ਨਾ ਬੀਤੇ, ਕਿਉਂਕਿ ਇੱਕ ਡਰ 'ਚ ਜੀਣ ਨਾਲੋਂ ਜ਼ਿਆਦਾ ਜ਼ਰੂਰੀ ਹੈ। ਪੈਸਾ ਦਾ ਨੁਕਸਾਨ, ਚੀਜ਼ ਦਾ ਨੁਕਸਾਨ, ਸ਼ਰਾਬ ਦਾ ਨੁਕਸਾਨ, ਇਹ ਮੈਟਰ ਨਹੀਂ ਕਰਦਾ। ਮੈਟਰ ਇਹ